ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਕਰਦੇ ਹਾਂ ਆਪਣੇ ਇੱਕ ਹੋਰ ਬਲੌਗ 'ਚ। ਤੇ ਅੱਜ ਸਵੇਰ ਦੀ ਬਰਸਾਤ ਪੈ ਰਹੀ ਹੈ ਮਾਰੋ ਮਾਰ, ਦੇਖ ਸਕਦੇ ਹੋ ਤੁਸੀਂ ਪੂਰੇ ਜ਼ੋਰਾਂ 'ਚ। ਔਰ ਇੱਧਰ ਦੇਖੋ, ਆਹਾ ਹਾ ਹਾ ਹਾ, ਮਸ਼ੀਨ ਖੋਲੀ ਸੀ ਕੰਬਾਈਨ ਤੇ ਅੱਜ ਸਵੇਰ ਦੀ ਬਰਸਾਤ ਨੇ ਕੀਤਾ ਬੁਰਾ ਹਾਲ, ਕੰਮ ਸਾਰਾ ਰੋਕਤਾ ਕਰਨ ਵਾਲਾ। ਅੱਜ ਮੈਂ ਸੋਚਿਆ ਸੀ ਮੈਂ ਚੱਲ ਧਵਾ ਕੇ ਲਿਆਵਾਂਗੇ, ਪਰ ਕਿੱਥੇ ਮੌਕਾ ਨਹੀਂ ਦੇਣ ਦਿਆ ਜਾਣ ਦਾ। ਬਾਕੀ ਪੰਦਰਾਂ ਨੌ ਕਈ ਥਾਵਾਂ ਤੇ ਆਪਣੀਆਂ ਟੇਢੀਆਂ ਹੋ ਗਈਆਂ, ਕੁੱਲ ਮਿਲਾ ਕੇ ਸਮਝੋ ਵੀ ਡਿੱਗਣਗੀਆਂ, ਜਿਹੜਾ ਹਾਲਾਤ ਇਹ ਕਰੀ ਫਿਰਦਾ। ਦੂਜੇ ਕੁ ਦਿਨ ਮੂੰਹ ਚੱਕ ਲਿਆ ਪਰਮਾਤਮਾ ਨੇ। ਬਾਕੀ ਚੱਲ ਰਹੀ ਆਪਣੀ ਕੰਬਾਈਨ ਦੀ ਰਿਪੇਅਰ, ਬਸ ਗਰੀਸ ਪਾਣੀ ਕਰਾਂਗੇ। ਥ੍ਰੈਸ਼ਰ ਦੀਆਂ ਸਪੈਕਾਂ ਸਲਾਹ ਬਣ ਗਈ ਵੀ ਚੇਂਜ ਕਰੀਏ, ਥੋੜ੍ਹੇ ਕੱਟ ਜ਼ਿਆਦਾ ਹੋ ਗਏ। ਜਦੋਂ ਕੱਟ ਜ਼ਿਆਦਾ ਹੋ ਜਾਣ ਫਿਰ ਮਾਲ ਉੱਥੇ ਥ੍ਰੈਸ਼ਿੰਗ ਹੋਈ ਜਾਂਦਾ, ਚੂਰਾ ਬਣ ਕੇ ਨਿਕਲਦਾ ਤੇ ਦਾਣੇ ਦੇ ਹੋਣ ਦੀ ਸ਼ਿਕਾਇਤ ਰਹਿੰਦੀ ਹੈ। ਫਿਰ ਦਿਖਾਉਂਦੇ ਤੁਹਾਨੂੰ ਬਰਸਾਤ, ਦੇਖੋ ਜੀ। ਆਹ ਸਵੇਰ ਦਾ ਬੁਰਾ ਹੁਣ ਦਾ ਫਿਰ ਵੀ ਥੋੜ੍ਹਾ ਚਿੱਟਾ ਲੱਗਦਾ ਹੈ, ਧੁੰਦੋ ਧੁੰਦ ਹੋ ਗਿਆ ਸੀ, ਬੁਰਾ ਹਾਲ। ਉਹ ਹੀ ਨਹੀਂ ਜਾਣ ਦਿੰਦਾ ਅੱਜ, ਕੁਛ ਕਰਨ ਨਹੀਂ ਦਿੰਦਾ। ਉਹ ਉੱਧਰ ਆਪਣੀ ਰਾਣੀ ਖਲੋਤੀ, ਬਾਕੀ ਦੇਖ ਸਕਦੇ ਹੋ ਝੋਨਿਆਂ ਦਾ ਹੁਣ ਜਿਵੇਂ ਬੂਰ ਆਇਆ ਸੀਗਾ, ਬੂਰ ਦਾ ਨੁਕਸਾਨ ਨਿਸਰਨ ਲੱਗੇ ਸੀਗੇ, ਨੁਕਸਾਨ ਕਰੂਗਾ, ਝਾੜ 'ਤੇ ਵੀ ਅਸਰ ਪੈਂਦਾ, ਦਾਣਾ ਵੀ ਕਾਲਾ ਹੋ ਜਾਣਾ ਵਾ। ਤੇ ਦੇਖੋ ਕੀ ਕਰਦਾ, ਬਾਕੀ ਇਹਦੀ ਰਜਾ ਹੀ ਜਾਣ ਸਕਦਾ, ਬੰਦਾ ਕੌਣ ਹੁੰਦਾ ਜਾਣਨ ਵਾਲਾ। ਬਾਕੀ ਆ ਸਵੇਰ ਦਾ ਜੂੰ ਲੱਗਾ ਚਾਰ ਚੁਫੇਰੇ ਗੇੜਾ ਦੇ ਕੇ, ਕਦੀ ਇੱਧਰ ਕਦੀ ਉੱਧਰ। ਸਬਜ਼ੀ ਲਾਉਣੀ ਦੋ ਤਿੰਨ ਦਿਨ ਹੋ ਗਏ ਥਾਂ ਗੋਡ ਕੇ ਵੀ ਚੱਲ ਸਬਜ਼ੀ ਲਾਉਂਦੇ ਆ, ਫੇਰ ਗਿੱਲਾ ਕਰ ਜਾਂਦਾ ਉਹਨੂੰ, ਖਾਲੀ ਵੱਟਾ ਬਣਾਉਣ ਨਹੀਂ ਦਿੰਦਾ, ਬਸ ਐਵੇਂ ਲੰਘੀ ਜਾਂਦਾ ਤੇ ਹੁੰਦਾ ਐਂ ਜਾਂਦਾ। ਚਲੋ ਜੀ ਮਿਲਦੇ ਆ ਫਿਰ ਜਦ ਕਿਤੇ ਹਟਦਾ, ਫਿਰ ਲੱਗਦੇ ਆ ਕੰਬਾਈਨ ਨੂੰ। ਓਕੇ ਜੀ। ਹਾਂਜੀ, ਜਿਵੇਂ ਕਿ ਦਿਖਾਇਆ ਸੀ ਆਪਾਂ ਵੀ ਕੱਲ੍ਹ ਬਰਸਾਤ ਪੈਂਦੀ ਰਹੀ ਆ ਤੇ ਆਪਾਂ ਕੱਲ੍ਹ ਕੰਬਾਈਨ ਨੂੰ ਨਹੀਂ ਲੱਗੇ, ਕਿਉਂ ਸਾਰਾ ਦਿਨ ਬਰਸਾਤ ਨਹੀਂ ਹਟੀ। ਬਾਕੀ ਆਪਾਂ ਕੈਥਲ ਗਏ ਸੀ, ਜਿਹੜੀਆਂ ਚਾਦਰਾਂ ਚੁਦਰਾਂ ਲਿਆਉਣੀਆਂ ਸੀ ਕਟਰਵਾਲ ਦੀਆਂ, ਉਹ ਆਪਾਂ ਲੈ ਆਏ ਤੇ ਕਟਰਵਾਲ ਆਪਾਂ ਉੱਥੇ ਛੱਡ ਆਏ ਸੀਗੇ, ਉਹਦੀਆਂ ਚਾਦਰਾਂ ਲੱਗਣਗੀਆਂ। ਬਾਕੀ ਟਰਾਲਾ ਆਪਾਂ ਵਾਪਸ ਆਪਣਾ ਲੈ ਆਏ ਆਪਣਾ ਘਰੇ ਹੀ, ਉਹ ਚਾਦਰ ਸ਼ਾਇਦ ਕਟਰਵਾਲ ਦੀ ਅੱਜ ਲੱਗ ਜੇ। ਤੇ ਫਿੰਗਰਾਂ ਫੁੰਗਰਾਂ ਦਾ ਜਿਹੜਾ ਆਪਣਾ ਐਂਗਲ ਆ ਉਹ ਲੱਗੂਗਾ, ਫਿੰਗਰਾਂ ਵਾਲਾ ਗਾਰਡ ਦਾ। ਬਾਕੀ ਕੰਬਾਈਨ ਦਾ ਆਪਣਾ ਰਹਿ ਗਿਆ ਥ੍ਰੈਸ਼ਰ ਕੱਢਣਾ, ਸਪੈਕਾਂ ਸ਼ਾਇਦ ਲਾਉਣੇ ਪਏ ਆ, ਸਟਾਫ ਅੱਕ ਰੋਕ ਕੇ ਆ, ਇਹ ਮਾੜੀ ਮੋਟੀ ਹੱਥ ਪੱਲਾ ਮਾਰਾਂਗੇ ਇਹਨਾਂ ਦੇ।
ਬਾਕੀ ਇਹ ਕੰਮ ਆਪਣਾ ਤਕਰੀਬਨ ਓਕੇ ਆ। ਬਰਸਾਤ ਪੈ ਗਈ ਅੱਜ, ਖੋਲ ਥ੍ਰੈਸ਼ਰ ਕੱਢ ਕੇ ਇਹਨੂੰ ਧਵਾ ਕੇ ਲਿਆਵਾਂਗੇ ਰਾਣੀ ਨੂੰ। ਥ੍ਰੈਸ਼ਰ ਹੈਗਾ ਕੱਢਣ ਵਾਲਾ। ਸਪੈਕਾਂ ਜ਼ਿਆਦੀਆਂ ਡਾਊਨ ਹੋ ਗਈਆਂ, ਮੈਂ ਹਿਸਾਬ ਲਾ ਕੇ ਸਪੈਕਾਂ ਪਾ ਦਈਏ। ਦੇਖੋ ਬਾਕੀ ਗੈਡਰਮ ਆ ਜਿਹੜਾ ਉਹ ਉਹਦੇ ਇੱਕ ਥਾਂ ਤੇ ਮੋਰੀ ਆ, ਦੇਖਦੇ ਆ ਜੇ ਇਦਾਂ ਹੀ ਕੰਮ ਚੱਲਦਾ ਹੈ ਚਲਾ ਦਾਂਗੇ, ਬਾਕੀ ਨਹੀਂ ਤਾਂ ਫਿਰ ਕੱਢ ਕੇ ਉਹਦੇ ਚੇਪੀ ਚੁੱਪੀ ਲਾਵਾਂਗੇ। ਉਹ ਲਾਤਾ ਸੀ ਆਪਾਂ ਫੀਟਰ ਆਪਣਾ ਟਾਇਰਾਂ ਤੇ ਟੰਗਤਾ ਸੀ। ਬਾਕੀ ਹੁਣ ਆਉਂਦਾ ਲੱਖਾ, ਫਿਰ ਕਰਦੇ ਆ ਇਹਦੇ ਨਾਲ ਦੋ ਹੱਥ। ਬਾਕੀ ਮੀਂਹ ਨੇ ਕੀਤਾ ਪੂਰਾ ਬੁਰਾ ਹਾਲ, ਸਮਾਨ ਵੀ ਭਿੱਜ ਗਿਆ ਬਾਹਰ। ਜ਼ਿਆਦਾ ਕੋਈ ਨਹੀਂ, ਬਸ ਚਾਬੀਆਂ ਪਾਨੇ ਸੀਗੀਆਂ। ਪੱਲੜ ਵੀ ਪਾਇਆ, ਪੱਲੜ ਦੇ ਵਿੱਚੋਂ ਦੀ ਪਾਣੀ ਵੜ ਕੇ ਸਭ ਭਿੱਜ ਗਿਆ। ਬਾਕੀ ਇਹ ਆਪਣੀ ਰਾਣੀ ਬਿਲਕੁਲ ਓਕੇ ਆ, ਲਾਈਟ ਵਾਲੀ ਤਾਰ ਲੱਤੀ ਆ। ਚਲੋ ਆਉਂਦਾ ਫਿਰ ਦਿਖਾਉਂਦੇ ਤੁਹਾਨੂੰ। ਹਾਂਜੀ, ਕੰਬਾਈਨ ਦਾ ਥ੍ਰੈਸ਼ਰ ਥਰੂਸਰ ਨਿਕਲ ਗਿਆ ਸੀ ਬਾਹਰ ਤੇ ਉਸ ਤੋਂ ਬਾਅਦ ਆਪਾਂ ਕੰਬਾਈਨ ਲੈ ਆਏ ਆ ਸਰਵਿਸ ਸਟੇਸ਼ਨ ਤੇ, ਦਿਖਾਉਂਦੇ ਆ ਤੁਹਾਨੂੰ। ਲਿਆ ਮੇਰਾ ਵੀਰ ਬਾਈ ਪਿਆਊਗਾ ਚਾਹ ਹੁਣ ਆਪਾਂ ਨੂੰ, ਕਹਿੰਦਾ ਚਾਹ ਪੀਓ ਫਿਰ ਕੰਮ ਕਰਾਂਗੇ। ਖਲਾਤੀ ਰਾਣੀ ਆਪਣੀ ਆ, ਬਾਈ ਕਰੂਗਾ ਹੁਣ ਦੋ ਹੱਥ। ਚਾਹ ਪੀ ਕੇ ਬਣਦੇ ਆ। ਆਓ ਕੈਪਚਰ ਕਰ ਲਿਆ ਆਪਕੋ। ਵੇਖੋ ਫੋਰਮੈਨ ਜੀ ਕਿਵੇਂ ਆ, ਵੇਖੋ ਕਿਵੇਂ ਆ, ਜਿਆਦੀ ਮੈਲੀ ਮੁਲੀ ਤੇ ਨਹੀਂ?
ਉਹ ਮੈਲੀ ਆ ਤਾਂ ਤਾਂ ਹੀ ਲਿਆ ਸਮਾਨ।
ਉਹਦਾ ਉਹਦਾ ਕਿੱਥੇ ਹੋਣ ਲੱਗਾ?
ਉਹਦਾ ਕਿਸੇ ਤੋਂ ਆਉਂਦੀ ਨਹੀਂ।
ਹੱਥ ਬੰਦੇ।
ਉਹ ਤੇਰਾ ਸਾੜਾ ਹੈਗਾ ਕੀ?
ਲੋ ਜੀ, ਵੱਜ ਗਿਆ ਪਾਣੀ ਇੱਕ ਵਾਰੀ ਰਾਣੀ ਦੇ, ਫਿਰ ਮਾਰਦੇ ਆ ਇਹਦੇ ਸਰਫ। ਬਾਕੀ ਧਵਾਇਆ, ਗੱਲਬਾਤ ਬਣ ਗਈ ਐ ਲਿਸ਼ਕਾਈ ਉਹ। ਬਸ ਕੜਾ ਭਾਂਦੀ ਕੱਢੀ ਨਹੀਂ, ਦੇਖਦੇ ਆ ਜੇ ਕੰਮ ਚੱਲ ਗਿਆ ਇਦਾਂ ਹੀ। ਮਾਰਾ ਮਾਰਤਾ ਭਾਈ।
ਬਾਕੀ ਜਾ ਬਾਈ ਹਾਲੀ ਪਾਣੀ ਮਾਰਨ। ਬਾਕੀ ਐ ਲਿਸ਼ਕ ਗਈ ਇੱਕ ਵਾਰੀ ਤਾਂ, ਧੋਤਿਆਂ ਜ਼ਿੰਦਗੀ ਬਣ ਜਾਂਦੀ ਆ ਮਸ਼ੀਨਰੀ ਦੀ, ਰੂਹ ਖੁਸ਼ ਹੋ ਜਾਂਦੀ ਆ।
ਧੋਗੀ ਕੰਬਾਈਨ ਆਪਣੀ ਚੱਲ ਪਈ ਕਰ ਲੋ, ਚੱਲ ਪਾਤੇ। ਬਾਕੀ ਗੱਲਬਾਤ ਬਣਾਤੀ ਬੰਦੇ ਨੇ ਜਮਾਂ ਸਿਰਾ ਸਿਰਾ ਗੱਲਬਾਤ ਬਣਾਤੀ ਐ ਚੱਲਣਾ ਦੀ ਮਸ਼ੀਨ। ਬਾਕੀ ਰਾਹ ਬਹੁਤ ਖਰਾਬ ਆ। ਵੱਡਾ ਕਾਲਾ ਟੀ ਟੀ ਮਾਰਦਾ ਬਹੁਤ।